ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਰਾਤ ਨਾ ਮਹਿਰਾਜ ਗਏ ਸੀਗੇ, ਖੋਖਰ ਖੁਰਦ ਦੀ ਟੀਮ ਹੈ ਜੀ ਮਾਨਸਾ ਕੋਲੋਂ। ਅਤੇ ਰਾਤ ਫੋਨ ਫੂਨ ਬੰਦ ਹੋ ਗਈ, 3, 3:30 ਘਰੇ ਆਏ ਆਂਗੇ ਅਸੀਂ, ਅਤੇ ਉਹਦੇ ਕਰਕੇ ਹੁਣ ਸਵੇਰੇ ਵੀਡੀਓ ਬਣਾ ਰਹੇ ਆਂਗੇ। ਰਾਤ ਸਾਡੇ ਨਾਲ ਮਹਿਰਾਜ ਬਹੁਤ ਧੱਕਾ ਕੀਤਾ ਗਿਆ ਕਮੇਟੀ ਅਤੇ ਰੈਫਰੀਆਂ ਵੱਲੋਂ। ਰੈਫਰੀ ਦਾ ਨਾਮ ਕੀ ਸੀ?
ਬੇਅੰਤ।
ਬੇਅੰਤ ਸਿੰਘ ਕੋਈ ਰੈਫਰੀ ਸੀਗਾ, ਅਤੇ ਦੂਰੋਂ ਖੜ੍ਹੇ ਪੁਆਇੰਟ ਦੇ ਦਿੰਦੇ ਨੇਗੇ, ਕੁਝ ਦੇਖਦੇ ਨਹੀਂ ਗੇ। ਅਤੇ ਸਾਨੂੰ ਵੀ ਇੱਧਰ ਦੂਜੇ ਪਾਸੇ ਖੜ੍ਹਿਆਂ ਨੂੰ ਪਤਾ ਨਹੀਂ ਲੱਗਿਆ, ਸਾਨੂੰ ਬਾਹਰਲੇ ਬੰਦਿਆਂ ਨੇ ਦੱਸਤਾ, ਅਸੀਂ ਪੁਆਇੰਟ ਹੋਲਡ ਲੈ ਲਿਆ। ਅਤੇ ਬਸ ਵੀ ਮਤਲਬ ਡੇਢ ਵਾਲਾ ਜੱਫਾ ਲਾਉਣ ਤੋਂ ਬਾਅਦ ਸਾਨੂੰ ਜੇਤੂ ਕਰਾਰ ਬਣਦਾ ਸੀਗਾ, ਉਹਨਾਂ ਨੂੰ ਦੇ ਇੱਕ ਇੱਕ ਜੱਫੇ ਹੋਣ ਕਰਕੇ ਉਹਨਾਂ ਨੂੰ ਤਾਂ ਵੀ ਜੇਤੂ ਕਰਾਰ ਦਿੱਤਾ, ਉਹਨਾਂ ਦੀ ਕੁਛ ਚੱਲਦੀ ਸੀਗੀ।
ਸਾਡਾ ਉੱਭਾਵਾਲ ਨਾਲ ਮੈਚ ਸੀ ਬਈ, ਕੁਆਟਰ ਮੈਚ ਸੀ।
ਉੱਭਾਵਾਲ ਨਾਲ ਕੁਆਟਰ ਮੈਚ।
ਉਹਨਾਂ ਦੇ ਜਾਫੀ ਦਾ ਪਹਿਲਾਂ ਪੈਰ ਬਾਹਰ ਹੋਇਆ, ਫਿਰ ਗੋਡਾ ਬਾਹਰ ਹੋਇਆ।
ਅਸੀਂ ਲਾਸਟ 'ਤੇ ਕਲਿੱਪ ਵੀ ਲਾਵਾਂਗੇ, ਤੁਸੀਂ ਦੇਖ ਲਿਓ ਵੀ ਕਿਹਦਾ ਪੁਆਇੰਟ ਸੀ, ਅਤੇ ਸਾਰਾ ਮੈਚ ਵੀ ਪਾ ਦਾਂਗੇ ਲਿੰਕ ਗਰੁੱਪਾਂ 'ਚ, ਦੇਖ ਲਿਓ ਵੀ ਕਿਹਦੇ ਪੁਆਇੰਟ ਕਿੰਨੇ ਸੀਗੇ। ਅਤੇ ਖਾਸ ਕਰਕੇ ਅੰਪਾਇਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਅਸੀਂ ਵੀ ਇੰਨਾ ਨਾ ਕਿਸੇ ਦੇ ਪਿੱਛੇ ਲੱਗਿਆ ਕਰੋ, ਠੀਕ ਹੈ।
ਦਾਰੂਆਂ ਪੀ ਪੀ ਗਰਾਊਂਡਾਂ 'ਚ ਵੜ ਕੇ ਅੰਪਾਇਰਿੰਗ ਕਰਦੇ ਆ।
ਹਾਂ, ਅਤੇ ਸਾਨੂੰ ਜਿੰਨਾ ਚਿਰ ਉਹਨਾਂ ਦਾ ਸੈਮੀ ਨਹੀਂ ਹੋਇਆ ਜਿਹੜੀ ਟੀਮ ਨਾਲੋਂ ਸਾਨੂੰ ਉਹਨਾਂ ਨੂੰ ਜੇਤੂ ਕਰਾਰ ਦਿੱਤਾ ਗਿਆ ਸਾਡੇ ਤੋਂ, ਅਤੇ ਓਨਾ ਚਿਰ ਸਾਨੂੰ ਬਾਊਂਸਰ ਲਾਈ ਰੱਖੇ, ਅੰਦਰ ਨਹੀਂ ਵੜਨ ਦਿੱਤਾ, ਕਿਸੇ ਕਮੇਟੀ ਵਾਲਿਆਂ ਨੇ ਗੱਲ ਨਹੀਂ ਕਰਨ ਦਿੱਤੀ। ਅਤੇ ਦੂਜੀ ਗੱਲ, ਕਮੈਂਟੇਟਰ ਵੀ ਬੋਲਦੇ ਰਹਿੰਦੇ ਨੇ ਵੀ ਐਂ ਆ, ਜੇ ਆ, ਵੋ ਆ। ਅਤੇ ਬਾਹਰ ਅਸੀਂ ਕਮੈਂਟੇਟਰਾਂ ਨੂੰ ਵੀ ਕਿਹਾ ਸੀ, ਉਹ ਕਹਿੰਦੇ ਕਰਨ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਐਂ ਆ, ਜੇ ਆ, ਵੋ ਆ, ਤੁਸੀਂ ਉਹਨਾਂ ਨਾਲ ਗੱਲ ਕਰੋ। ਜੇ ਜਿਹੜੇ ਬਾਹਰ ਰੈਫਰੀ ਸੀ, ਆਫ ਡਿਊਟੀ ਸੀਗੇ, ਉਹਨਾਂ ਨਾਲ ਗੱਲ ਕੀਤੀ ਅਤੇ ਉਹ ਕਹਿ ਦਿਆ ਕਰਨ ਸਾਡੀ ਨਹੀਂ ਜ਼ਿੰਮੇਵਾਰੀ, ਤੁਸੀਂ ਉਹਨਾਂ ਨਾਲ ਹੀ ਗੱਲ ਕਰੋ। ਵੀ ਊਂ ਤਾਂ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ ਹੋਗੇ, ਸ਼ੇਅਰ ਬੋਲਦੇ ਹੁੰਦੇ ਹੋ ਕਮੈਂਟਰੀ ਵਾਲੇ ਵੀ, ਹੁਣ ਤਾਂ ਸੱਚ ਨਾਲ ਖੜ੍ਹ ਜਾਂਦੇ।
ਰੈਫਰੀ ਰੱਬ ਹੁੰਦੇ।
ਨਾਲੇ ਦਿਖਾਇਆ ਸੀ ਤੁਹਾਨੂੰ ਸਾਰਾ ਕੁਛ। ਅਤੇ ਜੇ ਅਸੀਂ ਰੈਫਰੀਆਂ ਨੂੰ ਦਿਖਾਉਂਦੇ ਪੁਆਇੰਟ, ਰੈਫਰੀ ਕਹਿ ਦਿਆ ਕਰਨ ਕਮੇਟੀ ਕਰੂ ਹੱਲ, ਅਤੇ ਕਮੇਟੀ ਕਹਿ ਦਿਆ ਕਰੇ ਅਸੀਂ ਤਾਂ ਰੈਫਰੀਆਂ 'ਤੇ ਛੱਡੀ ਹੋਈ ਹੈ ਗੱਲ। ਐਂ ਕਰਦਿਆ ਕਰਨ ਗੱਲਾਂ, ਅਤੇ ਉਦੋਂ ਬਾਅਦ ਸਾਨੂੰ ਬਾਊਂਸਰਾਂ ਤੋਂ ਧੱਕੇ ਮਰਵਾ ਕੇ ਬਾਹਰ ਕਢਵਾਇਆ ਗਰਾਊਂਡ 'ਚੋਂ।
ਸਾਨੂੰ
ਬਾਹਰੋਂ ਤੁਰਤ ਤੇ ਲੋਕਾਂ ਨੇ ਵੀ ਕਿਹਾ ਸੀ ਵੀ ਪੁਆਇੰਟ ਆਪਣਾ ਵੀ ਰੇਡਰ ਦਾ ਗਾ, ਅਤੇ ਉੱਥੇ ਕਈ ਸੀਨੀਅਰ ਪਲੇਅਰ ਵੀ ਖੜ੍ਹੇ ਸੀ ਭੂੰਦੜ ਪਿੰਡ ਦੇ, ਠੀਕ ਹੈ, ਜਿੱਥੋਂ ਦੇ ਆ ਕੀਪੇ ਬਾਈ ਵਰਗੇ ਨੇਗੇ, ਉਹਨਾਂ ਨੇ ਵੀ ਕਿਹਾ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋਈ ਕਿ ਤੁਸੀਂ ਬਾਹਰਲੇ ਕਿਉਂ ਬੋਲਦੇ ਹੋਗੇ ਵੀ ਲੜਾਈ ਹੁੰਦੀ ਹੈ ਜਾਂ ਜੇ ਵੋ। ਅਤੇ ਬਾਕੀ ਹੁਣ ਅਸੀਂ ਵੀਡੀਓ ਪਾਵਾਂਗੇ ਕੱਟ ਕੇ, ਤੁਸੀਂ ਆਪ ਦੱਸਿਓ ਵੀ ਕਿਹਦਾ ਸੀ ਪੁਆਇੰਟ।
ਦੇ ਵਿੱਚ ਇੰਨੀ ਜਾਨ ਸੀ, ਜੇ ਉਹ ਹਾਥੀ ਦੀ ਖੁੱਚ ਪੱਟ ਲੈਂਦਾ, ਹਾਥੀ ਵੀ ਮੂਧਾ ਕਰ ਦਿੰਦਾ। ਪਰ ਇਧਰਲੇ ਪਾਸੇ ਬਣ ਗਿਆ ਤੇ ਬਣ ਗਿਆ ਕੀ ਹੈ ਓਏ, ਬਣਿਆ ਤੇ ਬਣਿਆ ਕੀ ਹੈ ਓਏ, ਕਰੀ ਤੇ ਕਰੀ ਜਾਂਦੇ ਕੀ ਹੈ ਓਏ, ਕਰੀ ਤੇ ਕਰੀ ਜਾਂਦੇ ਕੀ ਹੈ। ਬੇਅੰਤੀਆਂ ਦਾ ਨੰਬਰ, ਜਾਫੀਆਂ ਦਾ, ਬੜੇ ਤਗੜੇ ਨੰਬਰ ਦੇ ਵਾਧੇ ਹੋ ਗਏ।